ਹਾਂਜੀ, ਬਹੁਤ ਜ਼ਿਆਦਾ ਡਿਮਾਂਡ ਹੋਣ ਕਰਕੇ ਸੂਟ ਦੁਬਾਰਾ ਰੈਡੀ ਹੋਏ ਨੇ। ਇਹਨਾਂ ਵਿੱਚ ਕਲਰਸ ਉਹੀ ਨੇ, ਬਟ ਸੂਟ ਸਟਾਕ ਬਹੁਤ ਜ਼ਿਆਦਾ ਹੈਗਾ ਹੈ। ਇਹਨਾਂ ਦੇ ਵਿੱਚ ਤੁਸੀਂ 5 ਮੀਟਰ ਆਲ ਓਵਰ cotton ਦਾ ਸੂਟ ਆਊਗਾ ਤੇ ਪਿਓਰ ਦੇ ਦੁਪੱਟੇ ਹੋਣਗੇ ਜੀ। ਇਹ ਵੀ ਕਾਟਨ ਦੇ ਸੂਟ ਆ ਜੀ। ਪ੍ਰਿੰਟ ਸ਼ਰਟ ਹੋਊਗੀ 2.5 ਮੀਟਰ ਐਂਡ ਬਾਟਮ 2.5 ਮੀਟਰ ਹੋਊਗੀ। ਬਾਟਮ ਦੇ ਉੱਪਰ ਵਿੱਚ ਪੌਂਚੇ ਤੇ ਵਰਕ ਦਿੱਤਾ ਹੋਇਆ ਐਂਡ ਦੁਪੱਟੇ ਜਿਹੜੇ ਉਹ ਪਿਓਰ ਦੇ ਆਉਣਗੇ। ਇਹ ਵਾਲੇ ਸੂਟ ਵੀ ਬਹੁਤ ਸੋਹਣੇ ਆ। ਇਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਹੁੰਦਾ, ਦੁਪੱਟਾ ਅਲੱਗ ਤੋਂ ਮਿਲੇਗਾ ਐਂਡ ਸੂਟ ਤੁਸੀਂ 2.5 ਮੀਟਰ ਵੀ ਲੈ ਸਕਦੇ ਹੋ, 5 ਮੀਟਰ ਵੀ ਲੈ ਸਕਦੇ ਹੋ। ਦੁਪੱਟੇ ਦਾ ਪ੍ਰਾਈਸ ਅਲੱਗ ਹੋਊਗਾ। ਇਹਦਾ ਪਰ ਮੀਟਰ ਪ੍ਰਾਈਸ ਲਿਖਿਆ ਹੋਇਆ, ਤੁਸੀਂ ਚੈੱਕ ਕਰਕੇ ਜਿੰਨਾ ਚਾਹੇ ਮੀਟਰ ਜਿਹੜਾ ਫੈਬਰਿਕ ਉਹ ਲੈ ਸਕਦੇ ਹੋ। ਇਹ ਵੀ ਕਾਟਨ ਦੇ ਸੂਟ ਨੇ। ਇਹਨਾਂ ਦੇ ਸਪੈਸ਼ਲ ਪ੍ਰਿੰਟ ਬਹੁਤ ਸੋਹਣੇ ਆਏ ਨੇ ਇਸ ਵਾਰੀ ਐਂਡ ਇਹਨਾਂ ਦੇ ਨਾਲ ਜਿਹੜੇ ਦੁਪੱਟੇ ਉਹ ਕਾਟਨ ਦੇ ਹੀ ਰਹਿਣਗੇ ਤੇ ਨਾਲ ਬਾਟਮ ਜਿਹੜੀ ਉਹ ਲਾਈਨਸ ਵਾਲੀਆਂ ਬਣੀਆਂ ਹੋਈਆਂ ਅਲੱਗ ਤੋਂ ਬਹੁਤ ਪਿਆਰੇ ਨੇ। ਜੇਕਰ ਤੁਸੀਂ ਕੋਟ ਸੈੱਟ ਬਣਾਉਣਾ ਚਾਹੁੰਦੇ ਹੋ ਜਾਂ ਸੂਟਾਂ ਨੂੰ ਵੈਸਟਰਨ ਲੁੱਕ ਦੇਣਾ ਚਾਹੁੰਦੇ ਤਾਂ ਤੁਸੀਂ ਇੱਦਾਂ ਦੀ ਹੱਥ ਨਾਲ embroidery ਕਰਵਾ ਸਕਦੇ ਹੋ। ਸਿੰਪਲ embroidery ਦੇ ਨਾਲ ਇੱਦਾਂ ਦੇ ਕੁੜਤੇ ਬਣਵਾ ਸਕਦੇ ਹੋ, ਬਹੁਤ ਸੋਹਣੇ ਲੱਗਦੇ ਨੇ ਐਂਡ ਗਰਲਸ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਤੁਸੀਂ ਇਹਨਾਂ ਦੇ ਵੀ ਆਰਡਰ ਦੇ ਸਕਦੇ ਹੋ, ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੁੰਦੇ ਨੇ। Thank you so much.